ਸਥਾਨਕ ਜਲੰਧਰ ਬਾਈਪਾਸ Ludhiana ਵਿਖੇ ਬਾਬਾ ਅੰਬੇਦਕਰ ਭਵਨ ਲਗਾਏ ਕਰੋਨਾ ਵੈਕਸੀਨ ਕੈਂਪ ਦੀ ਅਗਵਾਈ ਕਰਨ ਆਏ ਡਾਕਟਰ ਭੀਮ ਰਾਓ ਅੰਬੇਦਕਰ ਮਿਸ਼ਨ ਦੇ ਸੂਬਾ ਚੇਅਰਮੈਨ ਰਮਨਦੀਪ ਸਿੰਘ ਲਾਲੀ ਨਾਲ ਵਿਸ਼ੇਸ਼ ਮੁਲਾਕਾਤ ਦੌਰਾਨ ਉਹਨਾਂ ਨੇ ਪੰਜਾਬ ਦੇ ਨਵੇਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਸਰਕਾਰ ਦੀ ਵਾਗਡੋਰ ਸੰਭਾਲਣ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਹੈ ਕਿ ਉਹਨਾਂ ਦੀ ਨਿਯੁਕਤੀ ਐਸਸੀ ਸਮਾਜ ਲਈ ਵੱਡੀ ਮਾਣ ਵਾਲੀ ਗੱਲ ਹੋਵੇਗੀ। ਉਹਨਾਂ ਕਿਹਾ ਕਿ ਅਕਾਲੀ ਦਲ ਨੇ ਆਪਣੇ 10 ਸਾਲਾਂ ਦੀ ਹਕੂਮਤ ਦੌਰਾਨ ਪੰਜਾਬ ਨੂੰ ਤਬਾਹੀ ਵੱਲ ਧੱਕਿਆ, ਜਿਸ ਵਿੱਚ ਆਜ਼ਾਦ ਕਰਵਾਉਣ ਲਈ ਕਾਂਗਰਸ ਨੇ ਆਪਣੀ ਸੂਝ-ਬੂਝ ਦੁਆਰਾ ਤਰੱਕੀ ਕਰਨ ਲਈ ਹੁਣ ਵੱਡਾ ਕਦਮ ਚੁੱਕ ਲਿਆ ਹੈ।
ਹਾਂਜੀ, ਜਿਹੜੇ ਪੰਜਾਬ ਦੇ ਸੀਐਮ ਚਰਨਜੀਤ ਸਿੰਘ ਚੰਨੀ ਬਣੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਇਹ ਕਹਿਣਾ ਚਾਹੁੰਦਾ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਅਨੁਸੂਚਿਤ ਜਾਤੀ ਦੇ ਲੋਕ, ਐਸਸੀ ਐਸਟੀ ਦੇ ਲੋਕ ਪੰਜਾਬ 'ਚ ਰਹਿੰਦੇ ਆ ਔਰ ਕਦੇ ਵੀ ਇਸ ਵਰਗ ਦੇ ਵਿੱਚੋਂ ਪੰਜਾਬ ਦਾ ਮੁੱਖ ਮੰਤਰੀ ਨਹੀਂ ਸੀ ਬਣਿਆ। ਸੋ ਪਿਛਲੇ ਦਿਨੀ ਕਾਂਗਰਸ ਪਾਰਟੀ ਨੇ ਇਹ ਫੈਸਲਾ ਕੀਤਾ। ਮੈਂ ਸਮਝਦਾ ਕਿ ਇਹ ਇੱਕ ਇਤਿਹਾਸਕ ਫੈਸਲਾ ਹੈ ਔਰ ਕੇਵਲ ਅਨੁਸੂਚਿਤ ਜਾਤੀ ਦੇ ਵਿੱਚੋਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿੱਥੇ ਮੁੱਖ ਮੰਤਰੀ ਬਣਾਇਆ, ਉੱਥੇ ਨਾਲ ਦੀ ਨਾਲ ਕਿਉਂਕਿ ਸਾਡਾ ਪ੍ਰਦੇਸ਼, ਸਾਡਾ ਦੇਸ਼ ਜਾਤਾਂ ਵਰਗਾਂ ਦੇ ਵਿੱਚ ਵੰਡਿਆ ਹੋਇਆ, ਤਾਂ ਉਹਨੂੰ ਦੇਖਦੇ ਹੋਏ ਕਿਉਂਕਿ ਪੰਜਾਬ 'ਚ ਹਿੰਦੂ ਵੀ ਵੱਡੀ ਸੰਖਿਆ 'ਚ ਰਹਿੰਦੇ ਆ, ਸਿੱਖ ਵੀ, ਇਸ ਕਰਕੇ ਪਾਰਟੀ ਨੇ ਦੋ ਉਪ ਮੁੱਖ ਮੰਤਰੀ ਬਣਾਉਣ ਦਾ ਵੀ ਜਿਹੜਾ ਫੈਸਲਾ ਕੀਤਾ ਹੈ, ਸੁਖਜਿੰਦਰ ਸਿੰਘ ਰੰਧਾਵਾ ਜੋ ਸਿੱਖ ਸਮਾਜ ਚੋਂ ਆ ਔਰ ਓਮ ਪ੍ਰਕਾਸ਼ ਸੋਨੀ ਜੀ ਜੋ ਹਿੰਦੂ ਸਮਾਜ ਚੋਂ। ਸੋ ਮੈਂ ਕਹਿੰਦਾ ਕਿ ਇਹ ਇੱਕ ਜਿਹੜਾ ਫੁੱਲਾਂ ਦਾ ਗੁਲਦਸਤਾ ਸਜਾਇਆ, ਇਹ ਪੰਜਾਬ ਦੀ ਨਹੀਂ ਪੂਰੇ ਦੇਸ਼ ਦੇ ਵਿੱਚ ਇਸ ਨੇ ਇੱਕ ਨਵਾਂ ਇਤਿਹਾਸ ਸਿਰਜਿਆ। ਉਹਦੇ ਵਾਸਤੇ ਮੈਂ ਕਾਂਗਰਸ ਪਾਰਟੀ ਦਾ ਧੰਨਵਾਦ ਕਰਦਾ।
ਲਾਲੀ ਜੀ, ਕਾਂਗਰਸ ਸਰਕਾਰ ਵੱਲੋਂ ਇੱਕ ਸਿਰਫ ਇੱਕ ਛੋਟਾ ਜਿਹਾ ਸਟੰਟ ਸੀ ਜੋ ਇਹਨਾਂ ਨੂੰ ਸੀਐਮ ਦਾ ਦਰਜਾ ਦਿੱਤਾ ਗਿਆ ਇਹਨੇ?
ਨਹੀਂ, ਸਟੰਟ ਨਹੀਂ ਕਹਿ ਸਕਦੇ। ਦੇਖੋ, ਬੜੇ ਦੂਸਰੀਆਂ ਪਾਰਟੀਆਂ ਲੰਬੇ ਸਮੇਂ ਤੋਂ ਇਹ ਮੰਗ ਕਰਦੀਆਂ, ਲੋਕਾਂ ਦੇ ਵਿੱਚ ਇਹ ਗੱਲਾਂ ਕਰਦੀਆਂ ਕਿ ਜਦੋਂ ਸਾਡੀ ਸਰਕਾਰ ਬਣੀ ਅਸੀਂ ਪੰਜਾਬ ਦਾ ਡਿਪਟੀ ਸੀਐਮ ਅਨੁਸੂਚਿਤ ਜਾਤੀਆਂ ਦੇ ਵਿੱਚੋਂ ਬਣਾਵਾਂਗੇ। ਲੇਕਿਨ ਕਾਂਗਰਸ ਪਾਰਟੀ ਨੇ ਜਿੱਦਾਂ ਇਹ ਦੂਸਰੀਆਂ ਪਾਰਟੀਆਂ ਬਿਜਲੀ ਦੇ ਰੇਟ ਦੀ ਗੱਲ ਕਰਦੀਆਂ ਤਾਂ ਕਈਆਂ ਨੇ ਕੁਐਸਚਨ ਕੀਤੇ ਬਈ ਤੁਸੀਂ ਕਾਂਗਰਸ ਪਾਰਟੀ ਤਾਂ ਸੱਤਾ ਦੇ ਵਿੱਚ ਆ ਤੇ ਤੁਸੀਂ ਹੁਣੇ ਕਿਉਂ ਨਹੀਂ ਕਰ ਦਿੰਦੇ? ਇਸ ਕਰਕੇ ਨਵੇਂ ਬਣੇ ਮੁੱਖ ਮੰਤਰੀ ਨੇ ਜਿੱਥੇ 200 ਯੂਨਿਟ ਗਰੀਬਾਂ ਲਈ ਫ੍ਰੀ ਬਿਜਲੀ ਸੀ, ਉਹਨੂੰ 300 ਯੂਨਿਟ ਕਰਨ ਦਾ ਐਲਾਨ ਕੀਤਾ। ਨਾਲ ਦੀ ਨਾਲ ਜਿਹੜਾ ਉਹ ਖਵਾਬ ਦਿਖਾ ਰਹੇ ਸੀ ਲੰਬੇ ਸਮੇਂ ਤੋਂ ਅਕਾਲੀ ਦਲ ਵਾਲੇ, ਚਾਹੇ ਝਾੜੂ ਵਾਲੇ ਜਾਂ ਕੋਈ ਹੋਰ, ਕਿ ਡਿਪਟੀ ਸੀਐਮ ਜੇ ਸਾਡੀ ਸਰਕਾਰ ਬਣੀ ਤਾਂ ਅਸੀਂ ਐਸਸੀ ਵਰਗ ਚੋਂ ਬਣਾਵਾਂਗੇ, ਤਾਂ ਕਾਂਗਰਸ ਪਾਰਟੀ ਨੇ ਕਿਹਾ ਕਿ ਕਿਉਂ ਨਾ ਅਸੀਂ ਹੁਣੇ ਬਣਾ ਕੇ ਤੁਹਾਨੂੰ, ਤੇ ਉਹਨਾਂ ਨੇ ਇਹ ਦਿਖਾ ਕੇ ਦੇ ਦਿੱਤਾ।
ਸਰ, ਇੱਕ ਅਕਾਲੀ ਦਲ ਵੱਲੋਂ ਡਿਪਟੀ ਸੀਐਮ ਦਾ ਐਲਾਨ ਕੀਤਾ ਗਿਆ ਸੀ ਐਤਕੀ, ਜੇ ਸਾਡੀ ਸਰਕਾਰ ਬਣੀ ਅਸੀਂ ਵੀ ਇੱਕ ਦਲਿਤ ਐਸਸੀ ਸੀਐਮ ਦਾ ਕਹਾਂਗੇ, ਇਸ ਕਰਕੇ ਇਸ ਨੂੰ ਤਾਂ ਕਰਕੇ ਇੰਨੀ ਜਲਦੀ ਬਣਾਇਆ ਗਿਆ।
ਦੇਖੋ, ਮੈਂ ਤੁਹਾਨੂੰ ਉਹੀ ਗੱਲ ਕਹਿ ਚੁੱਕਿਆ ਕਿ ਕਾਂਗਰਸ ਪਾਰਟੀ ਇਹ ਤਾਂ ਹਜੇ ਪਿਛਲੇ ਲੰਬੇ ਸਮੇਂ ਤੋਂ, ਔਰ ਮੈਂ ਧੰਨਵਾਦ ਕਰਦਾ ਪੰਜਾਬ ਦੇ ਵਿੱਚ ਰਹਿਣ ਵਾਲੇ ਅਨੁਸੂਚਿਤ ਜਾਤੀ ਔਰ ਜਨਜਾਤੀ ਦੇ ਲੋਕਾਂ ਦਾ, ਐਸਸੀ ਵਰਗ ਦਾ, ਜਿਨ੍ਹਾਂ ਦੀ ਜਾਗਰੂਕਤਾ ਦੇ ਕਾਰਨ ਅੱਜ ਇਹ ਅਕਾਲੀ ਦਲ ਵਾਲੇ ਜਾਂ ਦੂਸਰੀਆਂ ਪਾਰਟੀਆਂ ਵਾਲੇ ਦਲਿਤ ਡਿਪਟੀ ਸੀਐਮ ਦੀ ਗੱਲ ਕਰਨ ਲੱਗ ਪਏ। ਨਹੀਂ ਤਾਂ ਇਹਨਾਂ ਨੂੰ ਪੁੱਛਦਾ ਨਹੀਂ ਸੀ ਕੋਈ, ਸਿਰਫ ਵੋਟਾਂ ਦੇ ਤੌਰ ਤੇ ਇਸਤੇਮਾਲ ਕਰਦੇ ਸੀ। ਲੇਕਿਨ ਕਾਂਗਰਸ ਨੇ ਕਿਹਾ ਕਿ ਇਹ ਤਾਂ ਜਦੋਂ ਸੱਤਾ ਦੇ ਵਿੱਚ ਆਣਗੇ ਉਦੋਂ ਬਣਾਉਣਗੇ ਜਾਂ ਨਹੀਂ ਬਣਾਉਣਗੇ, ਅਸੀਂ ਤਾਂ ਸੱਤਾ ਦੇ ਵਿੱਚ ਆ। ਔਰ ਉਹਨਾਂ ਨੇ ਤੁਰੰਤ ਜਿਹੜਾ ਹੈਗਾ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਲਿਤ ਸਮਾਜ 'ਚੋਂ ਬਣਾ ਕੇ ਇਤਿਹਾਸ ਸਿਰਜਿਆ। ਤੇ ਉਹ ਮੈਂ ਪਾਰਟੀ ਦਾ, ਲੀਡਰਸ਼ਿਪ ਦਾ, ਪੂਰਾ ਜਿਹੜਾ ਸਮਾਜ ਵੱਲੋਂ ਧੰਨਵਾਦ ਵੀ ਕਰਦਾ ਕਿ ਲੰਬੇ ਸਮੇਂ, ਮੈਂ ਕਹਿ ਸਕਦਾ ਕਿ ਆਜ਼ਾਦੀ ਤੋਂ ਬਾਅਦ ਪਹਿਲਾ ਡਿਪਟੀ ਆਪਣਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਇਸ ਵਰਗ ਚੋਂ ਬਣਿਆ, ਉਹਦੇ ਲਈ ਉਹ ਧੰਨਵਾਦ ਦੇ ਪਾਤਰ ਹੈ।
ਚਰਨਜੀਤ ਚੰਨੀ ਦੇ ਆਉਣ ਨਾਲ ਕੀ ਐਸਸੀ ਭਾਈਚਾਰੇ ਨੂੰ ਕੀ ਫਾਇਦਾ ਹੋਊਗਾ ਤੁਹਾਨੂੰ?
ਐਸਸੀ ਭਾਈਚਾਰੇ ਨੂੰ ਫਾਇਦਾ, ਦੇਖੋ, ਜੇ ਹੁਣ ਮੈਂ ਲੰਬੀਆਂ ਚੌੜੀਆਂ ਗੱਲਾਂ ਕਰਾਂ, ਜੋ ਮੈਂ ਪਿਛਲੀਆਂ 4-6 ਦਿਨਾਂ 'ਚ ਉਹਨਾਂ ਦੀਆਂ ਤਕਰੀਰਾਂ ਸੁਣੀਆਂ, ਪਹਿਲਾਂ ਤਾਂ ਉਹਨਾਂ ਨੇ ਸਾਰੇ ਅਫਸਰਾਂ ਨੂੰ ਕਿਹਾ ਕਿ 1 ਲੱਖ ਨੌਕਰੀ ਦੀ ਸਿਰਜਣਾ ਕਰੋ, ਵੋਟਾਂ ਤੋਂ ਪਹਿਲਾਂ ਪਹਿਲਾਂ 1 ਲੱਖ ਨੌਕਰੀ ਦੇਣੀ ਹੈ ਨੌਜਵਾਨਾਂ ਨੂੰ। ਫਿਰ ਉਹਨਾਂ ਨੇ ਕਿਹਾ ਕਿ ਮੈਂ ਨੌਜਵਾਨਾਂ ਨੂੰ ਅੱਗੇ ਲੈ ਕੇ ਚੱਲਣਾ, ਨੌਜਵਾਨ ਪਿੱਛੇ ਨਾ ਰਹਿ ਜਾਏ, ਸਾਰਿਆਂ ਨੂੰ ਅੱਗੇ ਵਧਾਉਣਾ। ਉਹਨਾਂ ਨੇ ਇਹ ਵੀ ਗੱਲ ਕਹੀ, ਜਿਹੜੀ ਇਤਿਹਾਸਕ ਗੱਲ ਹੈ, ਕਿ ਅਸੀਂ ਲੋਕਾਂ ਨੂੰ ਆਟੇ ਦਾਲ ਦੇ ਝਾਂਸਿਆਂ ਦੇ ਵਿੱਚ ਨਹੀਂ ਰੱਖਣਾ, ਅਸੀਂ ਲੋਕਾਂ ਨੂੰ ਆਤਮ ਨਿਰਭਰ ਬਣਾਉਣਾ, ਸਵੈ ਰੋਜ਼ਗਾਰ ਬਣਾਉਣਾ, ਤਾਂ ਜੋ ਕਿ ਉਹਨਾਂ ਦੇ ਘਰਾਂ ਦੇ ਵਿੱਚ ਪੈਸਾ ਆਵੇ ਔਰ ਸਰਕਾਰ ਵੱਲੋਂ ਕੀਤੀਆਂ ਜਾਂਦੀਆਂ ਵੋਟਾਂ ਦੇ ਲਾਲਚ ਲਈ ਛੋਟੀ ਛੋਟੀਆਂ ਘੋਸ਼ਣਾਵਾਂ ਦੇ ਵਿੱਚ ਮੈਂ ਆਪਣੇ ਇਸ ਗਰੀਬ ਵਰਗ ਨੂੰ ਨਹੀਂ ਰਹਿਣ ਦੇਣਾ। ਬਾਕੀ ਬਿਜਲੀ ਉਹਨਾਂ ਨੇ 300 ਯੂਨਿਟ ਕਰਨ ਦਾ ਐਲਾਨ ਕੀਤਾ ਔਰ ਬਹੁਤ ਸਾਰੀਆਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨਾਂ ਤੇ ਸੰਸਥਾਨ ਸ਼ੁਰੂ ਕਰਨ ਦਾ ਐਲਾਨ ਕੀਤਾ। ਤਾਂ ਮੈਂ ਸਮਝਦਾ ਕਿ ਅੱਜ ਹਰ ਵਰਗ ਦੇ ਲੋਕ, ਸਿੰਪਲ ਜਿਹੜਾ charanjit singh channi ਦਾ ਰਵੱਈਆ ਹੈ ਔਰ ਲੋਕਾਂ ਦੇ ਵਿੱਚ ਵਿਚਰਨ ਦਾ ਸਟਾਈਲ ਹੈ, ਔਰ ਅੱਜ ਹਰ ਘਰ ਦੇ ਵਿੱਚ ਹਰ ਜ਼ੁਬਾਨ ਤੇ ਚਰਚਾ ਹੈ ਕਿ ਚਰਨਜੀਤ ਸਿੰਘ ਚੰਨੀ ਇੱਕ ਬਹੁਤ ਵਧੀਆ ਮੁੱਖ ਮੰਤਰੀ ਪੰਜਾਬ ਲਈ ਸਾਬਤ ਹੋਏਗਾ ਔਰ ਉਹਦੀ ਅਗਵਾਈ ਦੇ ਵਿੱਚ ਪੰਜਾਬ ਦਾ ਸਰਬਪੱਖੀ ਵਿਕਾਸ ਹੋਏਗਾ, ਬਿਨਾਂ ਭੇਦਭਾਵ ਤੋਂ, ਬਿਨਾਂ ਪੱਖਪਾਤ ਤੋਂ।
ਤੁਹਾਡੇ ਹਿਸਾਬ ਨਾਲ ਅਗਲੀ ਟਿਕਟ ਸੀਐਮ ਚੰਨੀ ਸਾਹਿਬ ਨੂੰ ਮਿਲੂਗੀ?
ਦੇਖੋ, ਸਟੰਟਬਾਜ਼ੀ ਨਹੀਂ ਹੈ, ਹਜੇ ਤਾਂ ਪਿਛਲੀ ਸਰਕਾਰ ਨਹੀਂ ਮੁੱਕੀ, ਫਰਵਰੀ ਦੇ ਵਿੱਚ ਇਲੈਕਸ਼ਨ ਆਣੇ ਆ, ਟਿਕਟਾਂ ਮਿਲਣੀਆਂ, ਬਹੁਮਤ ਆਣਾ।
ਕਿ ਇੱਕ ਸਟੰਟਬਾਜ਼ੀ ਹੈ?
ਬਹੁਮਤ ਤੋਂ ਬਾਅਦ ਪਾਰਟੀ ਲੀਡਰਸ਼ਿਪ ਬਹਿ ਕੇ ਡਿਸਾਈਡ ਕਰਦੀ ਹੈ, ਐਮਐਲਏ ਡਿਸਾਈਡ ਕਰਦੇ ਆ ਔਰ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ, ਮੈਂ ਸਮਝਦਾ, ਮੇਰੀ ਸੋਚ ਹੈ ਕਿ ਉਹ ਸਾਰਿਆਂ ਦੀ ਸਮੂਹਿਕ ਜਿਹੜਾ ਡਿਸੀਜਨ ਹੋਏਗਾ, ਉਹਦੇ ਹਿਸਾਬ ਨਾਲ ਬਣ ਜਾਏਗਾ। ਲੇਕਿਨ ਮੁੱਖ ਮੰਤਰੀ ਸਰਦਾਰ charanjit singh channi ਕੋਲ ਸਿਰਫ 2-3 ਮਹੀਨੇ ਵਕਤ ਹੈ ਕੰਮ ਕਰਨ ਦਾ ਔਰ ਉਹਦੇ ਬਾਅਦ ਕੋਡ ਆਫ ਕੰਡਕਟ ਲੱਗ ਜਾਣਾ। ਤਾਂ ਮੇਰੀ ਚੰਨੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਅਜਿਹਾ ਮੀਲ ਦਾ ਪੱਥਰ ਸਾਬਤ ਕਰ ਦਿਓ ਇੱਥੇ, ਅਜਿਹੇ ਮੀਲ ਪੱਥਰ ਗੱਡ ਦਿਓ ਕਿ ਲੋਕ ਘਰ ਘਰ ਦੇ ਵਿੱਚੋਂ, ਹਰ ਸਮਾਜ ਦੇ ਵਿੱਚੋਂ ਆਵਾਜ਼ ਆਵੇ ਕਿ ਸਾਨੂੰ ਅਗਲਾ ਮੁੱਖ ਮੰਤਰੀ ਚੰਨੀ ਚਾਹੀਦਾ।
ਸਰ, ਹਜੇ ਤੱਕ ਕਾਟੋ ਕਲੇਸ਼ ਹੋਰ ਪੈਣਾ ਸੁਣਨ ਚ ਆਇਆ ਕਿ ਜਦ ਇਹਨਾਂ ਨੇ ਕੈਬਨਿਟ ਦੀ ਮੰਤਰੀ ਦੀ ਦੁਆਰਾ ਇਹਨਾਂ ਨੇ ਸੀਐਮ ਸਾਹਿਬ ਜੀ ਨੇ ਕਰਨਾ ਵਾ, ਇਹ ਹੋਊਗਾ ਕਿ ਨਹੀਂ ਤੁਹਾਡੇ ਹਿਸਾਬ ਨਾਲ?
ਨਹੀਂ, ਦੇਖੋ, ਐਦਾਂ ਨਹੀਂ। ਦੇਖੋ, 80 ਨੇ, 80 ਐਮਐਲਏ ਹੈ, ਉਹਨਾਂ ਵਿੱਚੋਂ ਮਿਨਿਸਟਰ 15 ਬਣਦੇ ਆ, 16 ਬਣਦੇ ਆ। ਸੋ ਜਿਨ੍ਹਾਂ ਨੇ 4.5 ਸਾਲ ਮੰਤਰੀ ਰਹਿ ਲਏ, ਠੀਕ ਹੈ ਨਾ, ਦੂਸਰੇ ਲੋਕਾਂ ਨੂੰ ਵੀ ਅਗਰ ਜੇ ਹੁਣ 2, 4, 5 ਮਹੀਨੇ ਮੌਕਾ ਮਿਲ ਜਾਂਦਾ। ਬਾਕੀ ਮੁੱਖ ਮੰਤਰੀ ਦਾ ਇੱਕ ਅਧਿਕਾਰ ਖੇਤਰ ਹੈ, ਉਹ ਕਿਸੇ ਨੂੰ ਵੀ ਪ੍ਰਮੋਟ ਕਰ ਸਕਦਾ, ਡਿਮੋਟ ਕਰ ਸਕਦਾ। ਕੁਝ ਜਿਨ੍ਹਾਂ ਦੀ ਕਾਰਜ ਸ਼ੈਲੀ ਚੰਗੀ ਹੁੰਦੀ ਹੈ, ਉਹਨਾਂ ਨੂੰ ਮਹਿਕਮਾ ਹੋਰ ਦੇ ਦਿੱਤਾ ਜਾਂਦਾ, ਵਧੀਆ ਮਹਿਕਮਾ ਨਾਲ ਅਟੈਚ ਵੀ ਕਰ ਦਿੱਤਾ ਜਾਂਦਾ। ਲੇਕਿਨ ਜਿਨ੍ਹਾਂ ਦੇ ਡਿਪਾਰਟਮੈਂਟ ਦੇ ਵਿੱਚ ਪ੍ਰੋਗਰੈਸ ਨਹੀਂ ਹੁੰਦੀ, ਉਹਨਾਂ ਨੂੰ ਹਟਾ ਵੀ ਦਿੱਤਾ ਜਾਂਦਾ। ਤਾਂ ਇਹ ਤਾਂ ਲੋਕਤੰਤਰ ਦੀ ਸਰਕਾਰਾਂ ਬਣਾਉਣ ਦੀ ਪ੍ਰਕਿਰਿਆ, ਇਹਦੇ ਵਿੱਚ ਚੰਨੀ ਸਾਹਿਬ ਦਾ ਕੋਈ ਰੋਲ ਨਹੀਂ ਹੈ। ਜਿਹੜਾ ਅੱਛਾ ਕੰਮ ਕਰੇਗਾ, ਆਮ ਵੀ ਦੁਨਿਆਵੀ ਜੀਵਨ ਦੇ ਵਿੱਚ ਤੁਸੀਂ ਪੱਤਰਕਾਰ ਹੋ, ਚੰਗੀ ਪੱਤਰਕਾਰਤਾ ਕਰੋਗੇ, ਚੰਗੇ ਮੁੱਦੇ ਲੈ ਕੇ ਆਓਗੇ, ਤੁਹਾਡੀ ਪ੍ਰਮੋਸ਼ਨ ਕਰੇਗਾ ਤੁਹਾਡਾ ਮਾਲਿਕ। ਸੋ ਇਸ ਕਰਕੇ ਇਹ ਕੋਈ ਵੱਡਾ ਮੁੱਦਾ ਨਹੀਂ ਕਿ ਕਿਸੇ ਨੂੰ ਡਿਮੋਟ ਕਰਤਾ, ਪ੍ਰਮੋਟ ਕਰਤਾ। ਜਿਹੜਾ ਅੱਛਾ ਕੰਮ ਕਰੇਗਾ, ਅੱਗੇ ਵਧੇਗਾ।
SMZ news ਦੇ ਲਈ Ludhiana ਤੋਂ ਵਿਪਨ ਅਰੋੜਾ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.